ਯਾਰ ਸ਼ਿਵਮ, ਮੈਂ ਪਿੱਛੇ ਖੜੇ ਨਾਰੇ ਨਹੀਂ ਚੱਕਦਾ ਜੱਸੇ ਯਾਰ।
सच्चाई तो यही है, विधानसभा बहाना है, केजरीवाल को राज्यसभा में जाना है। उसका पंजाब से कोई लेन देन नहीं हैਗਾ ਕੇਜਰੀਵਾਲ ਦਾ, ਨਾ ਇਹ ਸੀਟ ਨਾਲ ਲੈਣ ਦੇਣ ਹੈ। ਉਹ ਸਿਰਫ ਆਪਣੀ ਸੱਤਾ ਔਰ ਕੁਰਸੀ ਦੇ ਲਈ ਲੜ ਰਿਹਾ ਹੈਗਾ। ਜਿਸ ਤਰ੍ਹਾਂ ਮਛਲੀ ਬਿਨ ਪਾਣੀ ਦੇ ਛਟਪਟਾਂਦੀ ਏ, ਠੀਕ ਉਸ ਤਰ੍ਹਾਂ ਕੇਜਰੀਵਾਲ ਸੱਤਾ ਔਰ ਕੁਰਸੀ ਹੱਥ ਤੋਂ ਛਿੰਨਣ ਤੋਂ ਬਾਅਦ ਛਟਪਟਾ ਰਿਹਾ ਹੈਗਾ। ਦਿੱਲੀ ਤੋਂ ਧੱਕਾ ਮਾਰਿਆ, ਅੱਜ ਪੰਜਾਬ ਆ ਵੜਿਆ ਹੈਗਾ। ਔਰ ਪੰਜਾਬ ਦੀ ਕੁਰਸੀ ਤੇ ਪੰਜਾਬ ਦੇ ਲੋਕਾਂ ਦਾ ਪਹਿਲਾ ਹੱਕ ਹੈ, ਚਾਹੇ ਉਹ ਵਿਧਾਨ ਸਭਾ ਹੋਏ, ਚਾਹੇ ਉਹ ਰਾਜ ਸਭਾ ਹੋਏ ਔਰ ਚਾਹੇ ਮੁੱਖ ਮੰਤਰੀ ਦਾ ਪਦ ਹੋਏ। ਅਸੀਂ ਬਾਰ-ਬਾਰ ਭਗਵੰਤ ਮਾਨ ਨੂੰ ਕਹਿੰਦੇ ਹਾਂ, ਆਪਣੀ ਕਮਰ ਸਿੱਧੀ ਰੱਖ, ਆਪਣੀ ਪਗੜੀ, ਆਪਣਾ ਸਰ ਸਿੱਧਾ ਰੱਖ, ਕੇਜਰੀਵਾਲ ਦੇ ਸਾਹਮਣੇ ਝੁਕ ਨਹੀਂ।
ਸਰ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਕੇਜਰੀਵਾਲ ਨੂੰ ਮੁੱਦਾ ਬਣਾਇਆ ਹੈ, ਪੰਜਾਬ ਦੇ ਮੁੱਦੇ ਖਤਮ ਹੋ ਗਏ ਉਹਨਾਂ ਕੋਲ।
ਨਹੀਂ, ਨਹੀਂ, ਕੇਜਰੀਵਾਲ ਨੇ ਆ ਕੇ, ਬਿਲਕੁਲ, ਕੇਜਰੀਵਾਲ ਨੇ ਆ ਕੇ ਪੰਜਾਬ ਦੇ ਮੁੱਦਿਆਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੇਜਰੀਵਾਲ ਮੁੱਦਾ ਨਹੀਂ ਹੈ, ਮੁੱਦਾ ਨਸ਼ਾ ਹੈ। ਨਸ਼ੇ ਦੇ ਨਾਲ ਹੋ ਰਹੀਆਂ ਮੌਤਾਂ ਸਭ ਤੋਂ ਵੱਡਾ ਮੁੱਦਾ ਹੈ। ਬੀਬੀਆਂ ਪੁੱਛ ਰਹੀਆਂ, 1000 ਰੁਪਇਆ ਆਣਾ ਸੀ, ਕੇਜਰੀਵਾਲ 3 ਸਾਲ ਹੋ ਗਏ। ਦੀਵਾਰਾਂ ਤੇ ਲਿਖਿਆ ਸੀ, ਇੱਕ ਮੌਕਾ ਆਪ ਨੂੰ, ਇੱਕ ਮੌਕਾ ਕੇਜਰੀਵਾਲ ਨੂੰ। ਅੱਜ ਉਹ ਮੌਕਾ ਦਿੱਤੇ 3 ਸਾਲ ਹੋ ਗਏ ਨੇ, ਨਾ ਨਸ਼ੇ ਨਾਲ ਮੌਤਾਂ ਰੁਕ ਰਹੀਆਂ ਨੇ। ਕਾਨੂੰਨ ਵਿਵਸਥਾ ਦੇਖ ਲਓ ਕੀ ਹਾਲ ਹੈ। ਹਜ਼ਾਰ ਹਜ਼ਾਰ ਰੁਪਇਆ ਜਿਹੜਾ ਬੀਬੀਆਂ ਨੂੰ ਮਿਲਣਾ ਸੀ, ਨਹੀਂ ਮਿਲ ਰਿਹਾ। ਉਦਯੋਗਿਕ ਨਗਰੀ ਕਹਿੰਦੇ ਨੇ ਇਹ ਲੁਧਿਆਣਾ ਨੂੰ, ਇਹ ਉਦਯੋਗਿਕ ਨਗਰੀ ਬਰਬਾਦ ਹੋ ਰਹੀ ਹੈ ਔਰ ਬੇਰੋਜ਼ਗਾਰੀ ਵੱਧ ਰਹੀ ਹੈ। ਕੀ ਕਰ ਰਿਹਾ ਅੱਜ ਕੇਜਰੀਵਾਲ? ਸੋਚ ਰਿਹਾ ਕਿ ਮੈਂ ਆ ਜਾਵਾਂਗਾ ਤੇ ਸਾਰੇ ਮੁੱਦਿਆਂ ਤੋਂ ਧਿਆਨ ਭਟਕ ਜਾਏਗਾ। ਅਸੀਂ ਮੁੱਦੇ ਵੀ ਚੱਕਾਂਗੇ ਔਰ ਕੇਜਰੀਵਾਲ ਕੋਲੋਂ ਕੁਰਸੀ ਵੀ ਜੋ ਹੈ ਹਟਾਵਾਂਗੇ।
ਯਾਤਰਾ
ਵੀਰੇ, ਗੱਲ ਇੱਕ ਮਿੰਟ, ਇੱਕ ਮਿੰਟ, ਮੈਂ ਦੱਸਦਾ ਯਾਤਰਾ ਲਈ। ਯਾਤਰਾ ਲਈ ਤੁਸੀਂ ਕੁਰਸੀ ਤੇ ਬੈਠੇ ਦਿਖ ਰਹੇ ਹੋ। ਜੇ ਅਰਵਿੰਦ ਕੇਜਰੀਵਾਲ ਜੀ ਪੰਜਾਬ ਦਾ ਲੋਕਾਂ ਦਾ ਕਹਿ ਰਹੇ ਆ, ਮੇਰੇ ਨਾਲ ਪੰਜਾਬੀ ਬਹੁਤ ਪਿਆਰ ਕਰਦੇ ਨੇ, ਜੇ ਉਹ ਪਾਰਲੀਮੈਂਟ 'ਚ ਜਾਣਾ ਚਾਹੁੰਦੇ ਆ, ਇੱਥੋਂ ਤਿੰਨ ਐਮਪੀ ਨੇ ਆਮ ਆਦਮੀ ਦੇ, ਦੋ ਉਹਨਾਂ ਚੋਂ ਜਨਰਲ ਕੈਟਾਗਰੀ ਦੇ ਨੇ, ਇੱਕ ਅਨੰਦਪੁਰ ਸਾਹਿਬ ਤੋਂ, ਇੱਕ ਸੰਗਰੂਰ ਤੋਂ। ਜੇ ਇੰਨਾ ਉਹਨਾਂ ਨੂੰ ਲੱਗਦਾ ਉਹਨਾਂ ਨੂੰ ਪੰਜਾਬੀ ਪਿਆਰ ਕਰਦੇ ਨੇ, ਉਹਨਾਂ ਦਾ ਅਸਤੀਫਾ ਦਵਾਉਂਦੇ, ਐਮਪੀ ਦੀ ਚੁਣਾਵ ਲੜਦੇ। ਜੇ ਇਦੋਂ ਵੀ ਨਹੀਂ ਚੁਣਾਵ ਨਹੀਂ ਲੱਗਦਾ ਸੀ, ਇੱਥੋਂ ਆਪ ਆ ਕੇ ਵੈਸਟ ਚੋਂ ਇਲੈਕਸ਼ਨ ਲੜਦੇ ਤੇ ਪਤਾ ਲੱਗ ਜਾਂਦਾ ਵੀ ਪੰਜਾਬੀ ਪਿਆਰ ਕਰਦੇ ਆ ਕਿ ਨਹੀਂ ਕਰਦੇ। ਇਨਡਾਇਰੈਕਟਲੀ ਮੁੱਖ ਮੰਤਰੀ ਬਣਨ ਨਾਲੋਂ ਡਾਇਰੈਕਟ ਮੁੱਖ ਮੰਤਰੀ ਬਣ ਲੈਂਦੇ ਜੇ ਜਿੱਤਦੇ। ਜਿੱਤਣ ਦਾ ਜ਼ਮਾਨਤ ਜ਼ਬਤ ਹੁੰਦੀ, ਇਸ ਕਰਕੇ ਜਿੱਤੇ ਨਹੀਂ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਦੱਸ ਦੇਣਗੇ ਵੀ ਇੱਥੇ ਉਹਦਾ ਕੋਈ ਹੱਕ ਨਹੀਂ। ਇੱਥੇ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ, ਬਾਹਰ ਵਾਲਿਆਂ ਨੂੰ ਇੱਥੇ ਫੈਸਲੇ ਕਰਨ ਨਹੀਂ ਦਿੱਤੇ ਜਾਣਗੇ।
ਯਾਤਰਾ ਕੱਢਣੀ ਨੂੰ ਤੁਹਾਨੂੰ ਰੋਕਿਆ ਜਾ ਰਿਹਾ ਕੀ?
ਬਿਲਕੁਲ ਰੋਕਿਆ ਜਾ ਰਿਹਾ, ਤੁਹਾਡੇ ਸਾਹਮਣੇ ਆ ਜੀ।
ਯਾਤਰਾ ਚੱਲ
ਪਰਮਿਸ਼ਨ ਸਾਡੇ ਕੋਲੇ ਆ, 8 ਵਜੇ ਤੱਕ ਦੀ ਪਰਮਿਸ਼ਨ ਆ। ਸਾਨੂੰ ਉਦੋਂ ਪਹਿਲਾਂ ਹੀ ਡਿਸਟਰਬ ਕਰਨਾ ਸ਼ੁਰੂ ਕਰਤਾ। ਤੁਸੀਂ ਦੇਖ ਲਓ, ਅਜੇ 6:45 ਹੋਏ ਨੇ, ਸਾਨੂੰ ਉਦੋਂ ਪਹਿਲਾਂ ਹੀ ਡਿਸਟਰਬ ਕਰਨਾ ਸ਼ੁਰੂ ਕਰਤਾ।
ਕਾਂਗਰਸ ਪਾਰਟੀ ਜ਼ਿੰਦਾਬਾਦ।
ਕਾਂਗਰਸ ਪਾਰਟੀ ਜ਼ਿੰਦਾਬਾਦ ਹੈ।
ਚਲੋ।
ਚਲੋ, ਧੱਕਾਸ਼ਾਹੀ ਤੁਹਾਡੇ ਸਾਹਮਣੇ ਆ ਜੀ। ਤੁਹਾਡੇ ਤੋਂ ਜ਼ਿਆਦਾ ਤਾਂ ਨਹੀਂ ਪਤਾ ਕਿਸੇ ਨੂੰ ਕਿਹਦੇ ਨਾਲ ਧੱਕਾ ਹੋ ਰਿਹਾ।
ਪੰਜਾਬ ਔਰ ਪੰਜਾਬੀਅਤ ਨੂੰ ਰੌਂਦਣਾ ਚਾਹੁੰਦੇ, ਜਿਹੜਾ ਅਸੀਂ ਕਦੇ ਕਿਸੇ ਕੀਮਤ ਤੇ ਹੋਣ ਨਹੀਂ ਦੇਣਾ। ਸੋ ਇਹ ਇੱਕ ਉਪਰਾਲਾ ਸੀ, ਨੌਜਵਾਨਾਂ ਦਾ ਤਰੀਕਾ ਸੀ, ਨਵੀਂ ਸੋਚ ਸੀ ਤੇ ਨਵੀਂ ਚੀਜ਼ ਪੇਸ਼ ਕੀਤੀ ਆ ਤਾਂ ਕਿ ਜਨਤਾ ਨੂੰ ਸਮਝ ਆਵੇ ਕਿ ਇਹ ਕਿਹੜੀ ਕੁਰਸੀ ਦੀ ਗੱਲ ਕਰਦੇ ਆ।
ਰੂਟ ਬੜਾ ਛੋਟਾ ਰੱਖਿਆ ਤੁਸੀਂ, ਲੋਕਾਂ ਨੂੰ ਸਮਝ ਵੀ ਨਹੀਂ ਆਇਆ।
ਇਹ ਨਹੀਂ, ਲੋਕਾਂ ਨੂੰ ਸਮਝਾਉਣਾ ਤੁਸੀਂ ਆ। ਸਾਰੀ ਦੁਨੀਆ ਨੇ ਇੱਥੇ ਨਹੀਂ ਆ ਜਾਣਾ। ਸਾਰੇ ਵੈਸਟ ਹਲਕੇ 'ਚ ਤੁਹਾਡੇ ਕੈਮਰੇ ਰਾਹੀਂ ਜੋ ਤੁਸੀਂ ਕੈਚ ਕੀਤਾ, ਜਦੋਂ ਤੁਸੀਂ ਇਹਨੂੰ ਰਿਲੇ ਕਰੋਗੇ, ਬ੍ਰੌਡਕਾਸਟ ਕਰੋਗੇ ਤਾਂ ਦੁਨੀਆ ਨੂੰ ਪਤਾ ਲੱਗੂਗਾ।
ਭਾਂਡੇ ਵੀ ਲਗਾਏ ਗਏ ਇਸ ਵਾਸਤੇ।
ਹਾਂ, ਤੇ ਠੀਕ ਹੈ, ਉਹਨਾਂ ਨੇ ਆਪਣਾ ਤਰੀਕੇ ਨਾਲ ਦੱਸਿਆ ਕਿ ਭਈ ਕੀ ਕੀ ਹੋ ਰਿਹਾ ਪੰਜਾਬ 'ਚ, ਪੰਜਾਬ ਨਾਲ ਕੀ ਕੀ ਹੋ ਰਿਹਾ। ਇੰਡਸਟਰੀ ਬਾਹਰ ਜਾ ਰਹੀ ਹੈ ਤੇ ਚੇਅਰਮੈਨ ਯੂਪੀ ਤੋਂ ਆ ਰਹੇ ਆ।
ਅੱਗੇ ਲੈ ਕੇ ਕਿਹਨਾਂ ਨੂੰ ਸਮਝਾਉਣਾ ਚਾਹੁੰਦੇ ਤੁਸੀਂ?
ਵੋਟਰਾਂ ਨੂੰ, ਵੋਟਰਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਕੇਜਰੀਵਾਲ ਸਾਹਿਬ ਨੇ, ਹੈਲੋ, ਕੇਜਰੀਵਾਲ ਸਾਹਿਬ ਨੇ ਨਹੀਂ ਸਮਝਣਾ, ਕੇਜਰੀਵਾਲ ਸਾਹਿਬ ਨੇ ਨਹੀਂ ਸਮਝਣੀ ਸਾਡੀ ਗੱਲ, ਵੋਟਰਾਂ ਨੂੰ ਸਮਝਾਉਣੀ ਚਾਹੁੰਦੇ ਆ।
ਕੇਜਰੀਵਾਲ ਨੂੰ ਵੀ ਨਾਲ ਲਿਆਂਦਾ ਤੁਸੀਂ ਅੱਜ ਸਮਝਾਉਣ ਲਈ।
ਉਹ ਬਣਾਵਟੀ ਸੀ, ਬਣਾਵਟੀ ਸੀ। ਉਹਨੂੰ ਅਸਲੀ ਆਏ ਤਾਂ ਸਾਡੇ ਨਾਲ ਨਹੀਂ ਨਾ ਆਉਣਾ, ਤਾਂ ਅਸੀਂ ਉਹਦਾ ਇਦਾਂ ਦਾ ਹੀ ਸੀ ਪਹਿਲਾਂ। ਪਹਿਲਾਂ ਟੋਪੀਆਂ ਪਾ ਕੇ ਸਾਰੇ ਅੰਦੋਲਨ ਕਰ ਕ੍ਰਾਂਤੀਕਾਰੀ ਸੀਗੇ ਤੇ ਸਾਡੇ ਵਾਲਾ ਹੁਣ ਦੇਖੋ ਕੀ ਕਰਦਾ।